ਅੱਜ ਤੋਂ ਤੇਈ ਸੌ ਸਾਲ ਪਹਿਲਾਂ ਚੰਦਰਗੁਪਤ ਮੌਰੀਆ ਨੂੰ ਸੱਤਾ ਤੇ ਬਿਠਾਇਆ ਗਿਆ, ਰਾਜਾ ਨੰਦ ਨੂੰ ਸੱਤਾ ਤੋਂ ਲਾਂਭੇ ਕਰਕੇ। ਤੇ ਚੰਦਰਗੁਪਤ ਮੌਰੀਆ ਮੰਨਿਆ ਜਾਂਦਾ ਹੈ ਕਿ ਆਧੁਨਿਕ ਭਾਰਤ ਦੀ ਜਿਹੜੀ ਨੀਂਹ ਉਹਨੇ ਰੱਖੀ ਹੈ, ਪੂਰੇ ਵੱਡੇ ਭਾਰਤ ਤੇ ਉਸ ਦਾ ਕਬਜ਼ਾ ਸੀਗਾ। ਅਫਗਾਨਿਸਤਾਨ ਤੱਕ ਚਲਾ ਜਾਂਦਾ ਸੀ, ਇਧਰੋਂ ਬੰਗਾਲ ਤੱਕ, ਉਧਰੋਂ ਗੁਜਰਾਤ, ਮੱਧ ਪ੍ਰਦੇਸ਼, ਸਾਰੇ ਉਹਦੇ ਅੰਡਰ ਆਉਂਦੇ ਸੀਗੇ। ਚੰਦਰਗੁਪਤ ਮੌਰੀਆ ਨੂੰ ਰਾਜ ਤੇ ਬਿਠਾਉਣ ਵਾਲਾ ਇੱਕ ਸ਼ਖਸ ਚਾਣਕਿਆ, ਜਿਸ ਦਾ ਸਾਮ ਦਾਮ ਦੰਡ ਭੇਦ ਅੱਜ ਵੀ ਭਾਰਤੀ ਰਾਜਨੀਤੀ ਦੇ ਵਿੱਚ ਬੜਾ ਵੱਡਾ ਬੋਲਬਾਲਾ ਰੱਖਦਾ ਹੈ ਤੇ ਭਾਰਤ ਦੇ ਰਾਜਨੀਤਿਕ ਲੋਕ, ਚੋਟੀ ਦੇ ਰਾਜਨੀਤਿਕ ਲੋਕ ਸਾਮ ਦਾਮ ਦੰਡ ਭੇਦ ਤੋਂ ਸਿੱਖਿਆ ਲੈਂਦੇ ਹੋਏ ਇਹ ਜ਼ਰੂਰੀ ਸਮਝਦੇ ਆ ਕਿ ਸੱਤਾ ਤੇ ਕਾਬਜ਼ ਰਹਿਣਾ ਤੇ ਇਹਨਾਂ ਚੀਜ਼ਾਂ ਤੋਂ ਕੰਮ ਲੈਣਾ ਪਊ। ਹੁੰਦਾ ਕੀ ਹੈ ਸਾਮ ਦਾਮ ਦੰਡ ਭੇਦ? ਹੁੰਦਾ ਕੀ ਹੈ ਸਾਮ ਦਾਮ ਦੰਡ ਭੇਦ? ਮੈਂ ਵੀ ਪੜ੍ਹ ਰਿਹਾ ਸੀ ਤੇ ਮੈਂ ਬੜੇ ਡੂੰਘਾਈ ਦੇ ਨਾਲ ਜਦੋਂ ਇਹਨੂੰ ਦੇਖਿਆ ਕਿ ਕੀ ਮਤਲਬ ਕੀ ਹੈ ਇਹਨਾਂ ਚੀਜ਼ਾਂ ਦਾ। ਪਹਿਲਾਂ ਮਤਲਬ ਨਹੀਂ ਪਤਾ ਸੀ, ਸਾਰੀਆਂ ਚੀਜ਼ਾਂ ਦਾ ਨਹੀਂ ਪਤਾ ਸੀਗਾ। ਸਾਮ ਕਹਿੰਦੇ ਵੀ ਵਿਚਾਰ ਚਰਚਾ ਕਰਨੀ ਪੂਰੇ ਵਧੀਆ ਤਰੀਕੇ ਦੇ ਨਾਲ, ਦਾਮ ਰਿਸ਼ਵਤਖੋਰੀ, ਦੰਡ ਸਜ਼ਾ ਦੇਣੀ ਪਵੇ ਤਾਂ ਦੇ ਦਿਆਂਗੇ, ਭੇਦ ਕਿਸੇ ਦੀ ਕਮਜ਼ੋਰੀ ਦਾ ਭੇਦ ਤੁਹਾਡੇ ਕੋਲੇ ਹੋਣਾ ਚਾਹੀਦਾ ਹੈ। ਜੇ ਚਾਰ ਚੀਜ਼ਾਂ ਹੈਗੀਆਂ ਨਾ, ਤਾਂ ਤੁਸੀਂ ਸੱਤਾ ਦੇ ਵਿੱਚ ਕਹਿੰਦੇ ਕਾਮਯਾਬ ਹੋ ਜਾਓਗੇ। ਇੱਕ ਸੌ ਪੈਂਤੀ ਚਾਲੀ ਸਾਲ ਚੰਦਰਗੁਪਤ ਮੌਰੀਆ ਦਾ ਜਿਹੜਾ ਰਾਜਵੰਸ਼ ਸੀ, ਉਹਨੇ ਰਾਜ ਕੀਤਾ ਸੀਗਾ ਤੇ ਇੱਕੋ ਨਾਰਾ ਰਿਹਾ, ਸਾਮ ਦਾਮ ਦੰਡ ਭੇਦ। ਜਦੋਂ ਸਹੁੰ ਚੁੱਕੀ ਜਾਂਦੀ ਸੀ, ਇਹਨਾਂ ਚਾਰੇ ਚੀਜ਼ਾਂ ਦੀ ਚੁੱਕੀ ਜਾਂਦੀ ਸੀ। ਵਿਚਾਰ ਚਰਚਾ ਕਰਾਂਗੇ, ਰਿਸ਼ਵਤਖੋਰੀ ਕਰਾਂਗੇ, ਸਜ਼ਾ ਤੇ ਤੇ ਨਾਲ ਭੇਦ, ਕਿਸੇ ਦੀਆਂ ਕਮਜ਼ੋਰੀਆਂ ਦਾ ਭੇਦ ਸਾਡੇ ਕੋਲੇ ਹੋਣਾ ਚਾਹੀਦਾ ਹੈ। ਇਹਦੀ ਸਹੁੰ ਚੁਕਾਈ ਜਾਂਦੀ ਸੀ। ਅੱਜ ਦੇ ਸੰਦਰਭ ਦੇ ਵਿੱਚ ਜਦੋਂ ਇਹ ਚੀਜ਼ਾਂ ਨੂੰ ਦੇਖਦੇ ਆ ਤਾਂ ਜਿਹੜੀ ਮੋਦੀ ਸਰਕਾਰ ਹੈ, ਬੀਜੇਪੀ ਦੀ ਸਰਕਾਰ ਹੈ, ਉਹ ਕੁਝ ਵੱਖਰੀ ਨਹੀਂ। ਮੋਹਨ ਭਾਗਵਤ ਜੀ ਕੀ ਕਹਿੰਦੇ ਆ? ਕਹਿੰਦੇ ਕਿ ਪਝੱਤਰ ਸਾਲ ਦੀ ਕੋਈ ਲੀਕ ਹੈ ਨਹੀਂ, ਜ਼ਰੂਰੀ ਨਹੀਂ ਬੰਦਾ ਤੰਦਰੁਸਤ ਪਿਆ ਹੋਵੇ ਤਾਂ ਪਝੱਤਰ ਸਾਲ ਦਾ ਕੀ ਮਤਲਬ ਰਿਟਾਇਰਮੈਂਟ ਦਾ। ਆਪਦੇ ਦਿੱਤੇ ਹੋਏ ਨਾਰੇ ਆਪ ਹੀ ਉਲਟਾਉਣ ਵਾਲੇ ਇਹ ਲੋਕ ਅਗਲੇ ਸਾਲ ਪਝੱਤਰ ਦੇ ਹੋ ਰਹੇ ਆ, ਮੋਦੀ ਸਾਹਿਬ ਵੀ ਪਝੱਤਰ ਦੇ ਹੋ ਰਹੇ ਆ। ਮਨ 'ਚ ਡਰ ਵੀ ਹੈ। ਕਿਹਾ ਸੀ ਲੋਕਾਂ ਨੂੰ ਕਿ ਉਹ ਬਿਰਧ ਆਸ਼ਰਮ ਜਿਹੜਾ ਬਣਿਆ ਹੋਇਆ ਨਾ, ਬੀਜੇਪੀ ਦੇ ਜਦੋਂ ਸਿਖਰਲੇ ਲੀਡਰ ਹੈ, ਚੋਟੀ ਦੇ ਲੀਡਰ ਹੈ, ਜਦੋਂ ਪਝੱਤਰ ਕ੍ਰਾਸ ਕਰ ਜਾਂਦੇ ਆ, ਬਿਰਧ ਆਸ਼ਰਮ 'ਚ ਭੇਜ ਦਿੱਤੇ ਜਾਂਦੇ ਆ ਤੇ ਉਹਨੂੰ ਮਾਰਗਦਰਸ਼ਕ ਮੰਡਲ ਕਿਹਾ ਜਾਂਦਾ ਉਸ ਬਿਰਧ ਆਸ਼ਰਮ ਨੂੰ। ਉਹ ਇੱਕ ਰਾਹ ਬਣਾ ਦਿੱਤਾ ਗਿਆ ਤੇ ਜਦੋਂ ਹੁਣ ਆਪ ਦੀ ਜਾਨ ਦੀ ਵਾਰੀ ਆਈ ਉਸ ਰਾਹ ਦੇ ਵਿੱਚ, ਉਸ ਘਰ, ਤਾਂ ਕਹਿੰਦੇ ਵੀ ਨਹੀਂ, ਇਹ ਕੀ ਮਤਲਬ ਹੋਇਆ? ਇਸੇ ਤਰ੍ਹਾਂ ਸਾਮ ਦਾਮ ਦੰਡ ਭੇਦ ਚੱਲਦਾ ਹੈ। ਇਹ ਕੋਈ ਵੱਖਰੀ ਕਹਾਣੀ ਨਹੀਂ ਹੈ। ਅੱਜ ਅਮਰੀਕਾ ਵਿਸ਼ਵ ਨੂੰ ਅੱਗੇ ਲਾਈ ਫਿਰਦਾ, ਕਹਿੰਦਾ ਕਹਿੰਦਾ ਵਿਸ਼ਵ ਨੂੰ ਚੀਨ ਚਲਾਊਗਾ ਜਾਂ ਰੂਸ ਚਲਾਊਗਾ ਜਾਂ ਅਮਰੀਕਾ ਚਲਾਊਗਾ, ਦਾ ਬਿਗ ਥ੍ਰੀ। ਤੇ ਜਦੋਂ ਚੌਥੇ ਦਾ ਜ਼ਿਕਰ ਆਉਂਦਾ ਵੀ ਹਾਂ ਇਹ ਵੀ ਮੂੰਹ ਮਾਰ ਰਿਹਾ ਹੈ, ਇਹ ਵੀ ਆਪਦੀ ਗੱਲ ਤੇ ਅੜਨ ਲੱਗ ਗਿਆ, ਤਾਂ ਉਸ ਨੂੰ ਬਰਬਾਦ ਕਰ ਦਿਓ, ਜਾਂ ਤਾਂ ਹਮਲਾ ਕਰ ਦੇਵੋ ਜਾਂ ਵਪਾਰਕ ਤੌਰ ਤੇ ਤਹਿਸ ਨਹਿਸ ਕਰ ਦੇਵੋ, ਉਸ ਦੀਆਂ ਕੰਪਨੀਆਂ ਦਾ ਲੱਕ ਤੋੜ ਦੇਵੋ, ਬੇਰੁਜ਼ਗਾਰੀ ਆਮ ਕਰ ਦੇਵੋ, ਤੇ ਇਸ ਤਰ੍ਹਾਂ ਨਾਲ ਉਸ ਦੇਸ਼ ਦਾ ਲੱਕ ਤੋੜ ਕੇ ਉਹਨੂੰ ਉਸ ਸ਼੍ਰੇਣੀ ਦੇ ਵਿੱਚ ਨਹੀਂ ਆਉਣ ਦੇਣਾ। ਤੇ ਹਰੇਕ ਤਰ੍ਹਾਂ ਦਾ ਸਾਮ ਦਾਮ ਦੰਡ ਭੇਦ ਵਰਤਿਆ ਜਾਂਦਾ ਹੈ, ਜਿਵੇਂ ਟਰੰਪ ਹੁਣ ਵਰਤ ਰਿਹਾ ਹੈ। ਭਾਰਤ ਤਾਂ ਰਸਤੇ ਖੋਲ੍ਹਦੇ ਸਾਰੇ ਉਹਦੇ ਪ੍ਰੋਡਕਟਸ ਦੇ ਲਈ, ਪਰ ਅਸੀਂ ਭਾਰਤ ਲਈ ਨਹੀਂ ਖੋਲਾਂਗੇ, ਇਹ ਉਹਨਾਂ ਦਾ ਨਾਅਰਾ ਹੈ। ਗਿਣਤੀ 'ਚ ਨਹੀਂ ਆਉਣੇ ਚਾਹੀਦੇ ਉਹਨਾਂ ਤਿੰਨਾਂ ਦੇ, ਚੌਥਾ ਦੇਸ਼ ਨਹੀਂ ਆਉਣਾ ਚਾਹੀਦਾ। ਇਹ ਵੱਖਰੀ ਗੱਲ ਹੈ ਕਿ ਸਾਡਾ ਬੋਲਬਾਲਾ ਬਹੁਤ ਜ਼ਿਆਦਾ ਹੁਣ, ਸਾਡੀ ਲੌਬਿੰਗ ਬਹੁਤ ਵਧੀਆ ਹੁਣ ਵਿਦੇਸ਼ਾਂ ਦੇ ਵਿੱਚ, ਅਮਰੀਕਾ ਵਿੱਚ, ਕੈਨੇਡਾ ਵਿੱਚ ਤੇ ਯੂਰਪ ਦੇ ਵਿੱਚ, ਤੇ ਸਾਰੇ ਇਹ ਕਹਿ ਰਹੇ ਹੈ ਕਿ ਤੁਸੀਂ ਭਾਰਤ ਨਾਲ ਇਸ ਤਰ੍ਹਾਂ ਨਹੀਂ ਕਰ ਸਕਦੇ, ਪਰ ਉਹਨਾਂ ਦੀ ਕੋਸ਼ਿਸ਼ ਜਾਰੀ ਹੈ। ਪੰਜ ਸਾਲ ਪਹਿਲਾਂ ਮੋਦੀ ਜੀ ਬਹੁਤ ਤਕੜੇ ਮਿੱਤਰ ਸਨ ਟਰੰਪ ਦੇ। ਟਰੰਪ ਨੇ ਵੋਟਾਂ ਲੈਣੀਆਂ ਸੀਗੀਆਂ ਤੇ ਭਾਰਤ ਵਿੱਚ ਮੋਦੀ ਨੂੰ ਜਿਤਾਉਣਾ ਸੀਗਾ। ਸਭ ਕੁਝ ਹੋ ਗਿਆ, ਹੁਣ ਇੱਕ ਦੂਜੇ ਤੋਂ ਉਲਟ ਹੋ ਗਏ। ਕਿਉਂ ਹੋ ਗਏ? ਕਿਉਂਕਿ ਕੰਮ ਖਤਮ ਹੋ ਗਿਆ। ਜਦੋਂ ਟਰੰਪ ਕਹਿੰਦਾ ਵੀ ਮੈਂ ਸਮਝੌਤਾ ਕਰਾਇਆ ਭਾਰਤ ਪਾਕਿਸਤਾਨ ਦਾ, ਤੇ ਮੋਦੀ ਨੇ ਦੇਖਿਆ ਵੀ ਪ੍ਰੈਸ਼ਰ, ਛਪੰਜਾ ਇੰਚ ਦਾ ਸੀਨਾ, ਇਹਨੂੰ ਕੀ ਕਹਿਣਗੇ ਲੋਕੀ ਵੀ ਝੁਕ ਗਿਆ ਟਰੰਪ ਅੱਗੇ, ਬੜਾ ਤਕੜਾ ਪ੍ਰੈਸ਼ਰ। ਬੀਜੇਪੀ ਕਹਿੰਦੀ ਮਾਰ ਵੱਜੂਗੀ ਸਾਡੇ ਤੇ ਬਹੁਤ ਤਕੜੀ ਜੇ ਅਸੀਂ ਇਹ ਗੱਲ ਮੰਨ ਗਏ ਤਾਂ। ਉਹ ਮੰਨੇ ਨਹੀਂ। ਟਰੰਪ ਨੂੰ ਗੁੱਸਾ ਆ ਗਿਆ, ਮੇਰੀ ਗੱਲ ਨਹੀਂ ਮੰਨੀ, ਮੈਨੂੰ ਅਮਰੀਕਾ ਦਾ ਰਾਸ਼ਟਰਪਤੀ ਨਹੀਂ ਸਮਝਦੇ, ਤੇ ਕਹਿੰਦੇ ਅਸੀਂ ਤੁਹਾਡੇ ਵਪਾਰਕ ਤੌਰ ਤੇ ਕਾਬਜ਼ ਹੋਵਾਂਗੇ। ਯੂਕਰੇਨ ਦੀ ਲੜਾਈ ਕਹਿੰਦੇ ਮੋਦੀ ਨੇ ਸ਼ੁਰੂ ਕਰਵਾਈ, ਬੇਹੂਦਾ ਬੇਤੁਕਾ ਬਿਨਾਂ ਸਿਰ ਪੈਰ ਤੋਂ ਆਰੋਪ। ਅਸੀਂ ਭਾਰਤੀ ਵੀ ਜਾਣਦੇ ਹਾਂ ਕਿ ਮੋਦੀ ਸਾਹਿਬ ਇੰਨੇ ਜੋਗੇ ਹਜੇ ਹੈ ਨਹੀਂ ਕਿ ਦੇਸ਼ਾਂ ਦੀ ਲੜਾਈ ਸ਼ੁਰੂ ਕਰਾ ਸਕਣ, ਦੇਸ਼ਾਂ ਦੇ ਸੰਬੰਧ ਵਿਗਾੜ ਸਕਣ। ਸਾਡੇ ਤਾਂ ਆਪ ਦੇ ਸੰਬੰਧ ਵਿਗੜੇ ਹੋਏ ਆ ਸਾਡੇ ਪੜੋਸੀਆਂ ਦੇ ਨਾਲ। ਅਸੀਂ ਤਾਂ ਨਾ ਤਾਂ ਉਹਨਾਂ ਦੀ ਮਦਦ ਕਰ ਪਾ ਰਹੇ ਹਾਂ ਤੇ ਨਾ ਉਹਨਾਂ ਤੋਂ ਮਦਦ ਲੈ ਰਹੇ ਹਾਂ। ਸਾਨੂੰ ਤਾਂ ਆਪਦੇ ਵਪਾਰਿਕ ਸਮਾਨ ਨੂੰ ਵੇਚਣ ਦੀ ਇਸ ਤਰ੍ਹਾਂ ਹੋਇਆ ਪਿਆ ਹੈ ਕਿ ਕਿਹੜੇ ਦੇਸ਼ ਨੂੰ ਵੇਚੀਏ, ਕਿਹੜੇ ਦੇਸ਼ ਨੂੰ ਨਾ ਵੇਚੀਏ, ਕਿੱਧਰ ਜਾਈਏ ਮਾਲ ਲੈ ਕੇ। ਸਾਨੂੰ ਤਾਂ ਮਾਲ ਦੀ ਪਈ ਹੈ। ਸਾਡੇ ਤਾਂ ਆਪਦੇ ਸੰਬੰਧ ਸਕਾਰਾਤਮਕ ਨਹੀਂ ਹੋ ਰਹੇ ਸਾਡੇ ਗੁਆਂਢੀ ਮੁਲਕਾਂ ਦੇ ਨਾਲ। ਅਸੀਂ ਯੂਕਰੇਨ ਦੇ ਵਿੱਚ ਲੜਾਈ ਸ਼ੁਰੂ ਕਰਾ ਸਕਦੇ ਹਾਂ? ਅਸੀਂ ਯੂਕਰੇਨ ਦੇ ਵਿੱਚ ਇੰਨਾ ਹੱਲਾ ਗੁੱਲਾ ਕਰਾ ਸਕਦੇ ਹਾਂ? ਕੀ ਯੂਕਰੇਨ ਦਾ ਜਿਹੜਾ ਪ੍ਰੈਜ਼ੀਡੈਂਟ ਹੈ ਇਹੋ ਜਿਹਾ ਹੈ ਕਿ ਉਹ ਭਾਰਤ ਦੇ ਪ੍ਰਧਾਨ ਮੰਤਰੀ ਮੋਦੀ ਦੀ ਮੰਨ ਕੇ ਰੂਸ ਨਾਲ ਲੜਾਈ ਸ਼ੁਰੂ ਕਰ ਦੂਗਾ? ਨਹੀਂ। ਤਾਂ ਕਹਿਣ ਦਾ ਮਤਲਬ ਹੈ ਵੀ ਚਾਣਕਿਆ ਦੀ ਨੀਤੀ ਸਾਰੇ ਦੇਸ਼ ਵਰਤਦੇ ਹੈ, ਕੋਈ ਵੀ ਪਾਰਟੀ ਇਸ ਚੀਜ਼ ਤੋਂ ਛੁਪੀ ਨਹੀਂ ਹੈ।
ਕੋਈ ਵੀ ਦੇਸ਼ ਇਸ ਚੀਜ਼ ਤੋਂ ਅੱਖੋਂ ਪਰੋਖੇ ਨਹੀਂ ਕਰ ਸਕਦਾ ਇਸ ਚੀਜ਼ ਨੂੰ ਕਿ ਸਾਮ ਦਾਮ ਦੰਡ ਭੇਦ ਨੂੰ ਨਾ ਵਰਤਿਆ ਜਾਵੇ। ਇਹ ਚਾਲ ਹੈ, ਇਹ ਪੈਂਤੜੇ ਹੈ, ਇਹ ਡਿਪਲੋਮੇਸੀ ਹੈ, ਇਹ ਕੂਟਨੀਤੀ ਹੈ, ਇਹ ਜਿਹੜੀ ਸਾਰੇ ਦੇਸ਼ ਖੇਡਦੇ ਆ ਇੱਕ ਦੂਜੇ ਨਾਲ, ਤੇ ਅੱਜ ਦੇ ਨਹੀਂ ਖੇਡਦੇ, ਚਿਰਾਂ ਤੋਂ ਖੇਡੀ ਜਾ ਰਹੀ ਨੀਤੀ ਹੈ। ਰਾਜਨੀਤੀ ਖੇਡ ਹੀ ਇਹੋ ਜਿਹੀ ਹੈ। ਜਿਹੜਾ ਬੰਦਾ ਕੂਟਨੀਤਿਕ ਨਹੀਂ, ਜਿਹੜਾ ਬੰਦਾ ਸਾਮ ਦਾਮ ਦੰਡ ਭੇਦ ਦੀ ਵਰਤੋਂ ਨਹੀਂ ਕਰਦਾ, ਉਹਨੂੰ ਕਿਤੇ ਨਹੀਂ ਰਹਿਣ ਦਿੱਤਾ ਜਾਂਦਾ। ਉਸ ਦੇਸ਼ ਨੂੰ, ਉਸ ਬੰਦੇ ਨੂੰ ਰਾਜਨੀਤੀ ਦੇ ਵਿੱਚ ਉਹਦੀ ਜਗ੍ਹਾ ਦਿਖਾ ਦਿੱਤੀ ਜਾਂਦੀ ਹੈ। ਸੋ ਜੇ ਕੋਈ ਇਹ ਕਵੇ ਕਿ ਸਿਸੋਦੀਆ ਨੇ ਕਹਿਤੀ ਗੱਲ ਤੇ ਅਸੀਂ ਤਾਂ ਸਾਫ਼ ਸੁਥਰੇ ਆਂ, ਪਾਕ ਪਵਿੱਤਰ ਆਂ, ਦੁੱਧ ਧੋਤੇ ਆਂ, ਤਾਂ ਇਹ ਗੱਲ ਛੱਡ ਦਿਓ। ਉਹਦੇ ਮੂੰਹ ਚੋਂ ਨਿਕਲ ਗਈ, ਪਰ ਇਹ ਹੈ ਸ਼ਰੇਆਮ। ਆਪਦੇ ਦਿਲ ਤੇ ਕੋਈ ਵੀ ਵੱਡਾ ਜਾਂ ਛੋਟਾ ਲੀਡਰ ਹੱਥ ਰੱਖ ਕੇ ਇਹ ਕਵੇ ਕਿ ਮੈਂ ਨਹੀਂ ਇਹ ਕੰਮ ਕਰਦਾ, ਤਾਂ ਫੇਰ ਮੰਨਾਂਗੇ। ਗੁਰਦੁਆਰਾ ਸਾਹਿਬ ਵੱਲ ਹੱਥ ਕਰਕੇ ਕਵੇ ਕਿ ਮੈਂ ਇਹ ਕੰਮ ਨਹੀਂ ਕਰਦਾ, ਸਾਮ ਦਾਮ ਦੰਡ ਭੇਦ ਦੀ ਵਰਤੋਂ ਨਹੀਂ ਕਰਦਾ, ਫੇਰ ਮੰਨਾਂਗੇ। ਕਰਦੇ ਆ, ਪਰ ਹਾਂ ਪਰਦੇ 'ਚ ਰਹਿ ਕੇ ਕਰਦੇ ਆ। ਕਿਸੇ ਦੇ ਮੂੰਹ ਚੋਂ ਨਿਕਲ ਜਾਂਦਾ ਹੈ ਤੇ ਕੋਈ ਸ਼ਰੇਆਮ ਕਰਦਾ ਵੀ ਰਹਿੰਦਾ ਤੇ ਪਤਾ ਨਹੀਂ ਲੱਗਦਾ ਬੰਦੇ ਨੂੰ। ਧੰਨਵਾਦ।